ਸਤਿ ਸ਼੍ਰੀ ਅਕਾਲ ਜੀ, Fateh collection ਬੁਢਲਾਡਾ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਕਾਟਨ ਮਸਲੀਨ ਦੇ ਸੂਟ। ਆਪਣੇ ਜਿਹੜੇ ਸੂਟ ਰਹਿਣ ਵਾਲੇ ਨੇ ਜੀ, ਪਿਉਰ ਦੁਪੱਟਾ ਰਹਿਣਗੇ ਜੀ, ਔਰ ਸੂਟ ਨੇ ਜਿਹੜੇ ਬਹੁਤ ਹੀ ਸੋਹਣੇ ਚੈੱਕ ਵਾਲੇ ਪ੍ਰਿੰਟ ਦੇ ਰਹਿਣਗੇ। ਇਹ ਤਿੰਨ ਕਲਰ ਰਹਿਣਗੇ ਜੀ, ਕਿਉਂਕਿ ਚੌਥਾ ਕਲਰ ਇਹਦਾ ਸੇਲ ਹੋ ਗਿਆ। ਸਭ ਤੋਂ ਪਹਿਲਾ ਕਲਰ ਜਿਹੜਾ ਮੈਂ ਤੁਹਾਡੇ ਸਾਹਮਣੇ ਦਿਖਾਉਣੀ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰਾ ਚੈਨਲ ਹੈ ਜੀ ਜਿਹੜਾ ਇੰਸਟਾਗ੍ਰਾਮ ਤੇ ਵੀ ਹੈ, Fateh collection ਦੋ ਹਜ਼ਾਰ ਤੇਈ, ਇਹਨੂੰ ਜਰੂਰ ਫੋਲੋ ਕਰੋ ਜਿਹੜੇ ਇੰਸਟਾਗ੍ਰਾਮ ਚਲਾਉਂਦੇ ਆ। ਉਸ ਤੋਂ ਬਾਅਦ ਜੀ Fateh collection B L Z ਆਪਣਾ YouTube ਦਾ ਚੈਨਲ ਹੈ, ਜਿੱਥੇ ਤੁਸੀਂ ਵੀਡੀਓ ਦੇਖ ਰਹੇ ਹੋ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹੋਵੇਗਾ, ਹਨਾ। ਔਰ ਆਪਣਾ ਜਿਹੜਾ ਫਸਟ ਸੂਟ ਹੈ ਜੀ, ਦੇਖੋ, ਚੈੱਕ ਸਟੱਫ ਹੈ ਜੀ, ਔਰ ਸਟੱਫ ਹੈਗਾ ਜੀ PRAGATI ਦਾ। ਜਿਹੜੇ ਆਪਾਂ ਇਹ ਸੂਟ ਲੈ ਕੇ ਆਏ ਜੀ ਅੱਜ, PRAGATI ਦੇ ਨੇ ਜੀ ਇਹ, ਠੀਕ ਹੈ। ਇਹਦਾ ਜਿਹੜਾ ਬ੍ਰਾਂਡ ਰਹੇਗਾ PRAGATI ਰਹੇਗਾ, PRAGATI brand ਦਾ ਸੂਟ ਹੈ ਜੀ। ਇਹ ਸੂਟ ਦੀ ਆਏਗੀ ਲੁੱਕ, ਸ਼ਰਟ ਪੀਸ ਹੈ ਜੀ, ਲੈਂਥ ਜਿੰਨੀ ਮਰਜ਼ੀ ਬਣਾਓ, ਥੱਲੇ ਨੀਚੇ ਬਾਰਡਰ ਆਏਗਾ ਜੀ ਘੇਰੇ ਦੇ ਉੱਤੇ, ਬੈਕ ਫਰੰਟ ਬਾਰਡਰ ਸੇਮ ਆਏਗਾ, ਸਾਈਡ ਤੇ ਦਿੱਤੀਆਂ ਹੋਈਆਂ ਨੇ ਜੀ ਬਾਹਾਂ, ਬਾਜੂ ਦਾ ਪ੍ਰਿੰਟ ਹੈ ਜੀ, ਦੇਖੋ ਸੇਮ ਚੈੱਕ ਵਾਲਾ ਬਾਜੂ ਪ੍ਰਿੰਟ ਹੈ, ਸੇਮ ਰਹੇਗਾ ਬਾਰਡਰ, ਔਰ ਨਾਲ ਬਿਲਕੁਲ ਟੋਨ ਮੈਚ ਕਰਦੀ ਰਹੇਗੀ ਜੀ ਬਾਟਮ, ਮੋਰ ਪੰਖੀਆ ਕਲਰ ਦੀ ਆਏਗੀ ਬਾਟਮ। ਔਰ ਨਾਲ ਜਿਹੜਾ ਆਪਾਂ ਤੁਹਾਨੂੰ ਦੁਪੱਟਾ ਇਹਨਾਂ ਨਾਲ ਦੇਣ ਜਾ ਰਹੇ ਹਾਂ ਜੀ ਕਾਟਨ ਮਸਲੀਨ, ਔਰ ਨਾਲ ਜਿਹੜਾ ਦੁਪੱਟਾ ਰਹਿਣ ਵਾਲਾ ਹੈ ਜੀ ਉਹ ਰਹੇਗਾ ਪਿਓਰ ਦਾ, ਹਾਫ ਪਿਓਰ ਦਾ ਰਹੇਗਾ ਜੀ ਦੁਪੱਟਾ। ਦੁਪੱਟੇ ਦੀ ਲੈਂਥ ਵਿਡਥ ਦੇਖੋ, ਬਹੁਤ ਸੋਹਣਾ, ਮਤਲਬ ਲੈ ਬਹੁਤ ਵਧੀਆ ਲੈਂਥ ਦਾ ਦੁਪੱਟਾ ਹੈ ਜੀ, ਜਿੱਦਾਂ ਮਰਜ਼ੀ ਬੁੱਕਲ ਤੁਸੀਂ ਮਾਰ ਸਕਦੇ ਹੋ, ਬਹੁਤ ਸੋਹਣੀ ਲੈਂਥ ਦਾ ਦੁਪੱਟਾ ਰਹਿਣ ਵਾਲਾ ਹੈ। ਕਾਟਨ ਮਸਲੀਨ ਦਾ ਸੂਟ ਰਹੇਗਾ ਜੀ, ਨਾਲ ਪਲੇਨ ਰਹੇਗੀ ਬਾਟਮ, ਚੈੱਕ ਵਾਲਾ ਰਹੇਗਾ ਸਟੱਫ। ਸਟੱਫ ਇੰਨਾ ਕੁ ਸੋਹਣਾ ਹੈ ਜੀ, ਇੱਕ ਵਾਰ ਤੁਸੀਂ ਪਾਓਗੇ ਤਾਂ ਬਾਰ-ਬਾਰ ਇਹੀ ਸਟੱਫ ਮੰਗੋਗੇ ਵੀ ਇੰਨਾ ਸੋਹਣਾ ਸਟੱਫ ਹੈ, ਕਿਉਂਕਿ ਨਾ ਇਹਦਾ ਕਲਰ ਖਰਾਬ ਹੋਏਗਾ ਜੀ, ਕਲਰ ਡਿਜ਼ਾਈਨ ਦੀ ਆਪਣੀ ਫੁੱਲ ਗਰੰਟੀ ਹੈ, ਖਰਾਬ ਨਹੀਂ ਹੋਏਗਾ ਜੀ ਕਲਰ। ਨਾਲ ਪਿਓਰ ਦਾ ਦੁਪੱਟਾ ਹੈ ਜੀ, ਹਾਫ ਪਿਓਰ ਦਾ ਪਲੇਨ ਦੁਪੱਟਾ ਹੈ ਜੀ। ਦੁਪੱਟੇ ਦੀ ਲੈਂਥ ਹੈਗੀ ਹੈ, ਫੁੱਲ ਲੈਂਥ ਦਾ ਦੁਪੱਟਾ ਹੈ। ਔਰ ਇਹਦਾ ਰੇਟ ਹੈ ਜੀ ਆਪਾਂ ਇੰਨਾ ਕੁ ਜਾਇਜ਼ ਕੱਢਿਆ ਵੀ ਮਾਰਕੀਟ 'ਚੋਂ ਬਹੁਤ ਘੱਟ ਪ੍ਰਾਈਸ ਤੇ ਆਪਾਂ ਦੇ ਰਹੇ ਹਾਂ ਜੀ। ਰੇਂਜ ਇਹਦਾ ਆਪਾਂ ਰੱਖੀ ਹੈ ਰੇਂਜ ਜੀ ਪੰਜ ਸੌ ਅੱਸੀ ਰੁਪਏ ਦਾ ਸੂਟ ਰੱਖਿਆ, ਸ਼ਿਪਿੰਗ ਹੋਏਗੀ ਐਕਸਟਰਾ। ਪੰਜ ਸੌ ਅੱਸੀ ਰੁਪਏ ਦਾ ਸੂਟ ਆਪਾਂ ਦੇ ਰਹੇ ਹਾਂ ਜੀ, ਸ਼ਿਪਿੰਗ ਐਕਸਟਰਾ ਹੈ। ਪੰਜ ਸੌ ਅੱਸੀ ਰੁਪਏ ਦਾ ਸੂਟ ਹਾਫ ਪਿਓਰ ਦੇ ਦੁਪੱਟੇ ਦੇ ਨਾਲ, ਮਾਡਲ ਵਾਲੇ ਪੀਸ ਨੇ, ਦੇਖੋ ਕਿੱਡਾ ਸੋਹਣਾ ਮਤਲਬ ਕਿ ਇਹਦਾ ਪੀਸ ਹੈ ਜੀ ਇਹ। ਸੈਕਿੰਡ ਜਿਹੜਾ ਆਪਾਂ ਇਹਦਾ ਕਲਰ ਦਿਖਾਉਂਗੀ ਮੈਂ ਤੁਹਾਨੂੰ, ਵਾਈਨ ਸ਼ੇਡ ਹੈ, ਚੈੱਕ ਦਾ ਜਿਹੜਾ ਡਿਜ਼ਾਈਨ ਰਹੇਗਾ ਸੇਮ, ਔਰ ਜਿਹੜਾ ਸੂਟ ਦਾ ਬਾਟਮ ਦਾ ਕਲਰ ਰਹੇਗਾ ਜੀ ਵਾਈਨ, ਵਾਈਨ ਕਲਰ ਦੀ ਰਹਿਣ ਵਾਲੀ ਹੈ ਬਾਟਮ। ਇਹ ਦੇਖੋ ਤੁਸੀਂ ਕਿੱਡਾ ਸੋਹਣਾ ਮਤਲਬ ਲੱਗ ਰਿਹਾ ਜੀ, ਚੈੱਕ ਵਾਲੀ ਸ਼ਰਟ ਹੈ, ਚੈੱਕ ਵਾਲੀ ਨਾਲ ਸਾਈਡ ਤੇ ਬਾਜੂ ਆਏਗੀ, ਥੱਲੇ ਬਾਰਡਰ ਆਏਗਾ ਔਰ ਨਾਲ ਆਏਗੀ ਜਿਹੜੀ ਇਹਦੀ ਬਾਟਮ, ਬਿਲਕੁਲ ਟੋਨ ਮੈਚ ਕਰਦੀ ਹੋਈ ਬਾਟਮ ਹੈ ਜੀ। ਬਾਟਮ ਦਾ ਕਲਰ ਰਹਿਣ ਵਾਲਾ ਜੀ ਵਾਈਨ ਔਰ ਪਲੇਨ ਇਹਦੇ ਨਾਲ ਦੁਪੱਟਾ ਰਹੇਗਾ, ਵਾਈਨ ਦੁਪੱਟਾ ਵੀ ਰਹੇਗਾ ਹਾਫ ਪਿਓਰ ਦਾ। ਦੁਪੱਟੇ ਦੀ ਲੈਂਥ ਵਿਡਥ ਆਏਗੀ ਫੁੱਲ, ਹਾਫ ਪਿਓਰ ਦਾ ਦੁਪੱਟਾ ਰਹਿਣ ਵਾਲਾ ਹੈ। ਰੇਟ ਰਹੇਗਾ ਜੀ ਇਹਨਾਂ ਦਾ ਪੰਜ ਸੌ ਅੱਸੀ ਰੁਪਏ, ਸ਼ਿਪਿੰਗ ਇਹਨਾਂ ਦੇ ਉੱਤੇ ਐਕਸਟਰਾ ਹੋਏਗੀ। ਪੰਜ ਸੌ ਅੱਸੀ ਰੁਪਏ ਇਹਨਾਂ ਤੇ ਰੇਟ ਹੋਏਗਾ ਜੀ, ਸ਼ਿਪਿੰਗ ਐਕਸਟਰਾ ਹੋਏਗੀ। ਥਰਡ ਇਹਦਾ ਜਿਹੜਾ ਕਲਰ ਹੈ ਜੀ, ਉਹ ਹੈਗਾ ਕਾਫੀ ਸ਼ੇਡ। ਥਰਡ ਇਹਦਾ ਕਲਰ ਜੀ ਕਾਫੀ ਕਲਰ ਹੈ। ਐਦਾਂ ਦੇਖੋ ਜੀ, ਉੱਪਰ ਉੱਪਰ ਸ਼ਰਟ ਹੈ, ਨੀਚੇ ਬਾਰਡਰ ਆਏਗਾ ਜੀ। ਉਸ ਤੋਂ ਬਾਅਦ ਨੀਚੇ ਦੇਖੋ ਬਾਟਮ ਦਾ ਕੱਪੜਾ ਦਿੱਤਾ ਹੋਇਆ ਹੈ ਔਰ ਬਾਟਮ ਦਾ ਕੱਪੜਾ ਨਾਲ ਕਾਫੀ ਕਲਰ ਦਾ ਹੈਗਾ ਜੀ, ਪਲੇਨ ਪਿਓਰ ਦਾ ਦੁਪੱਟਾ। ਔਰ ਰੇਟ ਇਹਦਾ ਰਹੇਗਾ ਜੀ ਛੇ ਸੌ ਪੰਜ ਸੌ ਅੱਸੀ ਰੁਪਏ ਰੇਟ ਰਹੇਗਾ ਜੀ, ਸ਼ਿਪਿੰਗ ਹੋਏਗੀ ਜੀ ਐਕਸਟਰਾ, ਸ਼ਿਪਿੰਗ ਹੋਏਗੀ ਜੀ ਐਕਸਟਰਾ। ਤਿੰਨ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਏ ਨੇ, ਬਰਾਊਨ, ਠੀਕ ਹੈ ਜੀ, ਬਰਾਊਨ ਜਿਹਾ ਸ਼ੇਡ ਹੈ, ਔਰ ਸੈਕਿੰਡ ਹੈਗਾ ਜੀ ਆਪਣਾ ਵਾਈਨ, ਥਰਡ ਹੈਗਾ ਜੀ ਮੋਰ ਪੰਖੀਆ। ਤਿੰਨ ਇਹਦੇ ਵਿੱਚ ਤਿੰਨ ਬਾਟਮਾਂ ਨਾਲ ਮੈਂ ਤੁਹਾਨੂੰ ਸੂਟ ਦਿਖਾਏ ਨੇ ਜੀ। ਦੁਪੱਟੇ ਸਾਰੇ ਨਾਲ ਹਾਫ ਪਿਓਰ ਦੇ ਹੋਣਗੇ, ਦੁਪੱਟੇ ਫੁੱਲ ਲੈਂਥ ਦੇ ਦੁਪੱਟੇ ਨੇ। ਸਟੱਫ ਬਹੁਤ ਸੋਹਣਾ ਹੈ ਜੀ, ਕਾਟਨ ਮਸਲੀਨ ਸਟੱਫ ਰਹਿਣ ਵਾਲਾ ਹੈ। ਰੇਟ ਰਹੇਗਾ ਜੀ ਪੰਜ ਸੌ ਅੱਸੀ ਰੁਪਏ, ਸ਼ਿਪਿੰਗ ਰਹੇਗੀ ਫ੍ਰੀ। ਬਿਲਕੁਲ ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਹੈ ਜੀ, ਜਿਵੇਂ ਮਰਜ਼ੀ ਡਾਈ ਹੋਣ ਤੋਂ ਬਾਅਦ ਵੀ ਇਹ ਦੁਪੱਟਾ ਢਾਈ ਮੀਟਰ ਦੀ ਲੈਂਥ ਦਾ ਹੈ ਜੀ, ਇਹ ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ। ਔਰ ਇਹ ਸੂਟ ਰਹਿਣਗੇ ਜੀ ਜਿਹੜੇ ਕਾਟਨ ਮਸਲੀਨ ਸਟੱਫ ਦੇ ਰਹਿਣਗੇ। ਅਗਰ ਤੁਹਾਨੂੰ ਇਹਨਾਂ ਵਿੱਚੋਂ ਜੀ ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ ਜੀ, ਤੁਸੀਂ ਮੇਰੇ ਨੰਬਰ ਤੇ, ਮੇਰਾ ਨੀਚੇ WhatsApp number video ਤੇ ਚੱਲ ਰਿਹਾ ਹੈ, ਮੇਰੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤਿੰਨੇ ਹੀ ਜਿਹੜੇ ਪੀਸ ਨੇ ਇੱਕ ਤੋਂ ਇੱਕ ਚੜ੍ਹਦੇ ਨੇ ਜੀ, ਤਿੰਨੇ ਹੀ ਕਲਰ ਨੇ, ਬੜੇ ਸੋਹਣੇ ਕਲਰ ਰਹਿਣ ਵਾਲੇ ਨੇ ਜੀ। ਤਿੰਨੇ ਹੀ ਕਲਰ ਨੇ ਜਿਹੜੇ ਆਪਣੇ ਵਾਈਨ, ਬਰਾਊਨ ਔਰ ਇੱਕ ਰਹਿਣ ਵਾਲਾ ਜੀ ਮੋਰ ਪੰਖੀਆ, ਤਿੰਨ ਕਲਰ ਨੇ ਜੀ। ਪਿਓਰ ਦੁਪੱਟੇ ਨਾਲ ਇਹ ਕਨਸੈਪਟ ਹੈ ਆਪਣਾ ਜਿਹੜਾ ਆਇਆ ਔਰ ਰੇਟ ਹੈਗਾ ਜੀ ਪੰਜ ਸੌ ਅੱਸੀ ਰੁਪਏ, ਸ਼ਿਪਿੰਗ ਲੱਗੇਗੀ ਐਕਸਟਰਾ। ਆਲ ਇੰਡੀਆ 'ਚ ਜਿੱਥੇ ਮਰਜ਼ੀ ਬੈਠੇ ਸਾਡੇ ਤੋਂ ਮੰਗਵਾ ਸਕਦੇ ਹੋ। ਆਪਣੇ ਜਿਹੜੇ ਸ਼ਿਪਿੰਗ ਦੇ ਰੇਟ ਰਹਿਣ ਵਾਲੇ ਨੇ ਜੀ, ਉਹ ਆਪਣੇ ਸਰਕਾਰੀ ਪੋਸਟ ਆਫਿਸ ਦੇ ਥਰੂ ਆਪਾਂ ਭੇਜਦੇ ਹਾਂ, ਉਸ ਅਕੋਰਡਿੰਗ ਬਹੁਤ ਘੱਟ ਰੇਟ ਆਪਾਂ ਲੈਂਦੇ ਹਾਂ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਜੀ, ਤੁਸੀਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਅਗਰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।